ਏਸੀ ਮਨਜੀਤ ਸਿੰਘ। ਅੱਜ ਕਰੀਬ 2:15 ਵਜੇ ਇਨਫੋਰਮੇਸ਼ਨ ਮਿਲੀ ਸਾਨੂੰ ਸਟੇਸ਼ਨ ਮਾਸਟਰ ਗੁਰਦਾਸਪੁਰ ਵੱਲੋਂ ਕਿ ਤਿਬੜੀ ਫਾਟਕ ਨੇੜੇ ਇੱਕ ਵਿਅਕਤੀ ਜਿਹੜਾ ਰੇਲ ਗੱਡੀ ਥੱਲੇ ਆ ਗਿਆ। ਗੱਡੀ ਹੈਗੀ ਇੱਕ 839 ਟਾਟਾ ਮੂਰੀ ਐਕਸਪ੍ਰੈਸ। ਅਸੀਂ ਮੌਕੇ 'ਤੇ ਗਏ, ਪਹੁੰਚੇ ਅਤੇ ਉਹ ਮ੍ਰਿਤਕ ਦੇ ਪਰਿਵਾਰ ਵਾਲੇ ਵੀ ਆ ਗਏ ਸੀ ਮੌਕਾ 'ਤੇ। ਉਹਨਾਂ ਨੇੜੇ ਹੀ ਉਹਦਾ ਘਰ ਸੀ ਰੇਲਵੇ ਲਾਈਨਾਂ ਦੇ ਤਿਬੜੀ ਫਾਟਕ ਲਾਗੇ। ਅਤੇ ਉਹ ਰੇਲਵੇ ਡਰਾਈਵਰ ਨੇ ਦੱਸਿਆ ਵੀ ਇਹ ਰੇਲਵੇ ਲਾਈਨਾਂ ਕ੍ਰੋਸ ਕਰਦੇ ਸਮੇਂ, ਬਜ਼ੁਰਗ ਵਿਅਕਤੀ ਸੀ 70-72 ਸਾਲ ਦਾ, ਗੱਡੀ ਦਾ ਪਤਾ ਨਾ ਲੱਗਣ ਕਰਕੇ ਉਹ ਲਪੇਟ 'ਚ ਆ ਗਿਆ, ਉਹਦੀ ਮੌਕੇ 'ਤੇ ਮੌਤ ਹੋ ਗਈ ਸੀ। ਵਾਰਸ ਮੌਕੇ 'ਤੇ ਆ ਗਏ ਸੀ। ਉਹਦਾ ਨਾਂ ਹੈਗਾ ਜੋ ਰੂਪ ਲਾਲ ਸਨ of ਨਸੀਬ ਚੰਦ, ਵਾਸੀ ਨੇੜੇ ਰੇਲਵੇ ਫਾਟਕ ਤਿਬੜੀ ਰੋਡ ਗੁਰਦਾਸਪੁਰ।
ਤੇ ਕੀ ਅਗਲੀ ਫਰਦਰ ਕਾਰਵਾਈ ਕੀ ਕੀਤੀ ਜਾ ਰਹੀ?
ਫਰਦਰ ਕਾਰਵਾਈ ਜੀ, ਹੁਣ ਉਹਦੀ ਲਾਸ਼ ਜਿਹੜੀ ਆ ਮੋਰਚਰੀ 'ਚ ਸਿਵਲ ਹਸਪੀਟਲ ਗੁਰਦਾਸਪੁਰ ਰਖਵਾਈ ਗਈ ਹੈ ਅਤੇ ਬਿਆਨ ਹਾਸਲ ਕੀਤੇ ਆ। ਸਵੇਰੇ ਪੋਸਟਮਾਰਟਮ ਕਰਵਾ ਕੇ ਅਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।